ਸਰ, ਬਾਰਿਸ਼ ਹੋਈ ਆ, ਆਪਾਂ ਨਾ ਪੰਜ ਚਾਰ ਟਰਾਲੀਆਂ ਲਿਆਂਦੀਆਂ, ਯਾਨੀ ਕਿ ਮਤਲਬ 10 ਕੁ ਲੱਖ ਦਾ ਮਾਲ ਆ ਤੇ ਇਹਦੇ ਵਿੱਚ ਇੱਕਦਮ ਬਾਰਿਸ਼ ਹੋ ਗਈ ਸ਼ੁਰੂ ਤੇ ਯਾਨੀ ਕਿ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ 5-6 ਲੱਖ ਦਾ। ਬਾਕੀ ਆਹ ਵੇਖ ਲਓ ਰੁੜੀ ਕਿੰਨੀ ਆ ਤੇ ਇਕੱਠੀ ਕਰਨ ਡਏ ਆ।
ਇੱਥੇ ਸੁੱਕਣ ਲਈ ਪਾਈ ਸੀ ਇੱਥੇ ਜੀ?
ਹਾਂਜੀ ਹਾਂਜੀ, ਸੁੱਕਣ ਦੇ ਲਈ ਪਾਈ ਸੀ ਵੀ ਚਲੋ ਸੁੱਕ ਜੇ ਤੇ ਫਿਰ ਗਾਂਹ ਆਪਾਂ ਕੋਈ ਸੇਲ ਕਰ ਦਈਏ।
ਅੱਛਾ।
ਉਹਦੇ ਕਰਕੇ ਬਹੁਤ ਵੱਡਾ ਨੁਕਸਾਨ ਆ। ਤੇ
ਮੰਡੀ 'ਚ ਹੋਰ ਕਿੰਨਾ ਕੁ ਨੁਕਸਾਨ ਹੋਇਆ ਮੱਕੀ ਦਾ?
ਮੰਡੀ 'ਚ ਤਕਰੀਬਨ ਉਧਰ ਦੂਸਰੇ ਕਿਸਾਨਾਂ ਨੇ ਵੀ ਪਾਈ ਆ, ਉਧਰ ਵੀ ਮਤਲਬ ਬਹੁਤ ਨੁਕਸਾਨ ਉਹਨਾਂ ਦਾ। ਉਹ ਵੀ 200 ਕੁ ਕੁਇੰਟਲ ਜਿਹੜੀ ਉਹ ਵੀ ਮਤਲਬ ਖਰਾਬ ਹੋ ਗਈ ਆ।
ਅੱਛਾ।
ਤੇ ਤੁਹਾਨੂੰ ਪਤਾ ਵੀ ਉਹ ਰੱਬ ਅੱਗੇ ਕੀ ਜ਼ੋਰ ਆ, ਉਹਦੀ ਮਰਜ਼ੀ ਆ।
ਰੇਟ ਕਿੰਨਾ ਕੁ ਮਿਲ ਰਿਹਾ ਮੱਕੀ ਦਾ ਅੱਜ ਕੱਲ੍ਹ?
ਰੇਟ ਇਹੋ ਹੀ ਸਰ 2200, ਕੋਈ 10 ਵੀਹ ਠਾਂ ਤਾਂ ਹੋ ਜਾਣਾ।
ਅੱਛਾ।
ਇੰਨਾ ਕੀ ਮਿਲ ਰਿਹਾ ਰੇਟ।
ਠੀਕ ਜੀ।
ਮੇਰਾ ਨਾਮ ਹੈ ਜੀ ਰਜਤ ਕੁਮਾਰ, RK general store, Chogawan road, Ajnala. ਅੱਜ ਮੀਂਹ ਪੈਣ ਕਰਕੇ ਸਰ ਮੇਰੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ ਹੈ ਵੀ ਸਾਡੇ ਰੋਡ ਦੀਆਂ ਨਾਲੀਆਂ ਜਿਹੜੀਆਂ ਉਹ ਸਾਫ਼ ਕੀਤੀਆਂ ਜਾਣ, ਜੇ ਸੀਵਰੇਜ ਪਾਉਣੇ ਤੇ ਸੀਵਰੇਜ ਪਾ ਦਿੱਤੇ ਜਾਣ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਸਾਡੇ ਲਾਗੇ ਚਾਗੇ ਚਾਰ ਤੋਂ ਪੰਜ ਦੁਕਾਨਾਂ ਨੇ, ਸਾਰੀਆਂ 'ਚ ਪਾਣੀ ਆਇਆ, ਸਭ 'ਚ ਪਾਣੀ ਆਇਆ। ਸਾਡਾ 20-25 ਹਜ਼ਾਰ ਦਾ ਨੁਕਸਾਨ ਹੋਇਆ, ਲਾਗੇ ਵੀ 20-25 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੋਊਗਾ। ਇਹੋ ਜੇ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣਦਾ, ਸਾਡੀ ਬੇਨਤੀ ਨੂੰ ਸੁਣਦਾ ਤੇ ਅੱਜ ਸਾਡੀਆਂ ਦੁਕਾਨਾਂ ਦਾ ਨੁਕਸਾਨ ਨਾ ਹੁੰਦਾ।
ਕਿੰਨਾ ਕੁ ਮੀਂਹ ਪਿਆ, ਹੋਰ ਕਿੰਨਾ ਕੁ ਨੁਕਸਾਨ ਹੋਇਆ ਲਾਗੇ?
ਸਰ, 5 ਮਿੰਟ ਦੇ ਵਿੱਚ ਵਿੱਚ ਮੇਰੀ ਸਾਰੀ ਦੁਕਾਨ ਭਰ ਚੁੱਕੀ ਹੈ ਜੀ, ਇੰਨੀ ਕੁ ਭਰ ਚੁੱਕੀ, ਮੇਰਾ ਸਾਰਾ ਸਟਾਫ ਤੁਸੀਂ ਵੇਖ ਸਕਦੇ ਹੋ, ਬਾਲਟੀਆਂ ਸਾਡੇ ਕੋਲ ਨੇ, ਅਸੀਂ ਸਾਰਾ ਸਟਾਫ ਲੱਗੇ ਹਾਂ ਪਾਣੀ ਕੱਢਣ ਤੇ ਸਾਨੂੰ 2 ਘੰਟੇ ਹੋ ਗਏ ਨੇ, ਸਾਡੀ ਦੁਕਾਨ ਤੋਂ ਹਲੇ ਤੱਕ ਪਾਣੀ ਨਹੀਂ ਨਿਕਲਿਆ। ਤੁਸੀਂ ਖੁਦ ਹਿਸਾਬ ਲਾਓ ਵੀ ਕਿੰਨਾ ਪਾਣੀ ਆਇਆ ਹੋਊਗਾ। ਤੇ ਬੇਨਤੀ ਹੈ ਵੀ ਸਰ ਇੱਕ ਵਾਰੀ ਪ੍ਰਸ਼ਾਸਨ ਖੁਦ ਆ ਕੇ ਚੈੱਕ ਕਰੇ ਸਾਡੀ ਰੋਡ ਨੂੰ, ਸਾਡੇ ਦੁਕਾਨਾਂ ਨੂੰ ਵੀ ਕਿੰਨਾ ਬੁਰਾ ਹਾਲ।